ਰੈਡੀ। ਅਗਿਆਨਤਾ ਦੇ ਹਨੇਰੇ ਨੂੰ ਸ਼ਬਦਾਂ ਦੀ ਰੋਸ਼ਨੀ ਵਿੱਚ ਪ੍ਰਕਾਸ਼ ਕਰਨ ਵਾਲੇ ਧੰਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਜੋ ਹੁਣ ਪਾਕਿਸਤਾਨ ਵਿੱਚ ਹੈ, ਵਿਖੇ ਹੋਇਆ ਡੰਡੀ। ਰੋਸ਼ਨ ਦਿਮਾਗ ਪਿਤਾ ਮਹਿਤਾ ਕਾਲੂ ਦੇ ਗ੍ਰਹਿ ਵਿਖੇ ਸਤਿਕਾਰਤ ਮਾਤਾ ਤ੍ਰਿਪਤਾ ਦੇ ਅੱਖਾਂ ਦੇ ਤਾਰੇ ਨੇ ਸਮਾਜ ਵਿੱਚ ਅਨੇਕਾਂ ਕੁਰੀਤੀਆਂ ਨੂੰ ਦੂਰ ਕਰਕੇ ਨਰੋਏ ਸਮਾਜ ਦੀ ਸਿਰਜਣਾ ਕੀਤੀ ਡੰਡੀ। ਹਾਕਮਾਂ ਅਤੇ ਪੁਜਾਰੀ ਵਰਗ ਦੇ ਗੱਠਜੋੜ ਵੱਲੋਂ ਮਨੁੱਖ ਨੇ ਮਨੁੱਖਤਾ ਉੱਤੇ ਕੀਤੇ ਤਸ਼ੱਦਦ ਨੂੰ ਪਿਛਲੇ ਜਨਮਾਂ ਦਾ ਫਲ ਦੱਸਦੇ ਹੋਏ ਗੁਲਾਮੀ ਦਾ ਅਹਿਸਾਸ ਕਰਵਾਉਣ ਦੀ ਬਜਾਏ ਬਗਾਵਤ ਕਰਨ ਤੋਂ ਡਰਾ ਰਹੀਆਂ ਸਨ ਡੰਡੀ। ਸਤਿਗੁਰਾਂ ਨੇ ਬੜੇ ਤਰਕਮਈ ਅਤੇ ਦਲੇਰਾਨਾ ਢੰਗ ਨਾਲ ਪੁਜਾਰੀ ਵਰਗ ਅਤੇ ਹਾਕਮਾਂ ਵੱਲੋਂ ਮਨੁੱਖਤਾ ਦੇ ਘਾਣ ਲਈ ਬਣਾਈਆਂ ਨੀਤੀਆਂ ਦਾ ਖੰਡਨ ਹੀ ਨਹੀਂ ਕੀਤਾ, ਸਗੋਂ ਮਾਇਆਧਾਰੀ ਮਲਕ ਭਾਗੋ ਦੇ ਸਵਾਦਿਸ਼ਟ ਪਕਵਾਨਾਂ ਨੂੰ ਠੁਕਰਾ ਕੇ ਸੱਚੀ ਸੁੱਚੀ ਕਿਰਤ ਕਰਨ ਵਾਲੇ ਭਾਈ ਲਾਲੋ ਦੇ ਘਰ ਨੂੰ ਗੁਰਮਤਿ ਪ੍ਰਚਾਰ ਦਾ ਕੇਂਦਰ ਬਣਾਇਆ ਡੰਡੀ। ਕਿਰਤੀਆਂ ਦੀ ਸੁੱਚੀ ਕਿਰਤ ਨੂੰ ਸਤਿਗੁਰਾਂ ਦਾ ਇਹ ਕਦਮ ਕਿਰਤੀਆਂ ਨੂੰ ਉਤਸ਼ਾਹਿਤ ਕਰ ਗਿਆ ਡੰਡੀ। ਸਤਿਗੁਰਾਂ ਨੇ ਸਰੀਰ ਉੱਤੇ ਧਾਰੇ ਹੋਏ ਧਾਰਮਿਕ ਚਿੰਨ੍ਹਾਂ ਦੇ ਨਾਲ-ਨਾਲ ਇਸ ਦੀ ਅਹਿਮੀਅਤ ਸਮਝਾਉਂਦੇ ਹੋਏ ਕੁਲ ਪੁਰੋਹਿਤ ਪੰਡਤ ਹਰਦਿਆਲ ਨੂੰ ਧਰਮ ਦੀ ਪੈਦਾਇਸ਼, ਦਇਆ ਅਤੇ ਜਤ ਸਤ ਧਰ ਕੇ ਸੰਜਮ ਵਿੱਚ ਜੀਵਨ ਬਤੀਤ ਕਰਨ ਵਾਲੇ ਜਨੇਊ ਦੀ ਪਰਿਭਾਸ਼ਾ ਦੱਸਦੇ ਆਖਿਆ ਕਿ ਪਰਿਵਾਰ ਅਤੇ ਦੇਸ਼ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਅਜਿਹੇ ਗੁਣਾਂ ਦਾ ਹੋਣਾ ਅਤਿ ਜ਼ਰੂਰੀ ਹਨ ਡੰਡੀ। ਕਿਰਤ ਕਰੋ। ਰੈਡੀ। ਵੰਡ ਛਕੋ ਅਤੇ ਨਾਮ ਜਪੋ ਦੇ ਗੁਰੂ ਸਾਹਿਬ ਦੇ ਸੁਨੇਹੇ ਨੂੰ ਲੋਕਾਈ ਵਿੱਚ ਫੈਲਾਉਣ ਦੀ ਅੱਜ ਬੇਹੱਦ ਲੋੜ ਹੈ ਡੰਡੀ। ਉਹਨਾਂ ਮਿੱਠੇ ਬੋਲ ਬੋਲਣ ਨੂੰ ਸਰਬੋਤਮ ਗੁਣ ਦੱਸਿਆ ਡੰਡੀ। ਧੰਨ ਗੁਰੂ ਨਾਨਕ ਦੇਵ ਜੀ ਨੇ ਸ਼ੁੱਧ ਕਰਮਾਂ ਨੂੰ ਤਰਜੀਹ ਦਿੰਦੇ ਹੋਏ ਹਾਕਮ ਸ਼੍ਰੇਣੀ ਨੂੰ ਸੱਚਾ ਇਨਸਾਫ਼ ਜੋਗੀਆਂ ਨੂੰ ਜਤ ਅਤੇ ਸਤ ਅਪਣਾਉਣ ਦਾ, ਬ੍ਰਾਹਮਣਾਂ ਨੂੰ ਸੰਤੋਖ ਧਾਰ ਕੇ ਸਮੁੱਚੀ ਮਾਨਵਤਾ ਨੂੰ ਉਪਦੇਸ਼ ਦਿੰਦੇ ਹੋਏ ਆਖਿਆ ਕਿ ਗ੍ਰਹਿਸਤ ਵਿੱਚ ਰਹਿ ਕੇ ਕਿਰਤ ਕਰਦੇ ਹੋਏ ਆਪਣੇ ਫਰਜ਼ ਨੂੰ ਪਛਾਣਨ ਵਾਲਾ ਹੀ ਨਿਰੰਕਾਰ ਦੀ ਕੀਰਤੀ ਕਰਦਾ ਹੋਇਆ ਪ੍ਰਵਾਨ ਹੁੰਦਾ ਹੈ ਡੰਡੀ। ਸਮਾਜ ਦੀ ਤਰੱਕੀ ਲਈ ਕਿਰਤੀ ਕਾਮਿਆਂ ਦੇ ਸਨਮਾਨ ਨੂੰ ਬਹੁਤ ਜ਼ਰੂਰੀ ਦੱਸਦੇ ਹੋਏ ਸਮਾਜ ਸੁਧਾਰ ਦੇ ਅਹਿਮ ਕਾਰਜ ਕੀਤੇ ਡੰਡੀ। ਉਸ ਵਕਤ ਅਣਭੋਲ ਲੋਕਾਈ ਨੂੰ ਕਰਾਮਾਤਾਂ ਰੂਪੀ ਨਾਟਕ ਚੇਟਕ ਦਿਖਾਉਣ ਵਾਲੇ ਧਾਰਮਿਕ ਆਗੂਆਂ ਨੂੰ ਨੂਰੀ ਜਲਵਾ ਦਿਖਾ ਕੇ ਪੂਰਨ ਪੁਰਖ ਬਣਾਇਆ ਡੰਡੀ। ਜਿਸ ਦੀ ਉਦਾਹਰਨ ਸਿਆਲਕੋਟ ਸ਼ਹਿਰ ਦੇ ਬਲੀ ਕੰਧਾਰੀ ਅਤੇ ਅਨੇਕਾਂ ਪਖੰਡੀਆਂ ਨੂੰ ਸੱਚੇ ਸੰਤ ਸਰੂਪ ਬਣਾਇਆ ਡੰਡੀ। ਦੀਪਾਲਪੁਰ ਕੋਹੜੀ ਦੀ ਆਪਣੇ ਹੱਥੀਂ ਸੇਵਾ ਕਰਕੇ ਅੰਮ੍ਰਿਤਮਈ ਹਮਦਰਦੀ ਭਰੇ ਬੋਲਾਂ ਨਾਲ ਉਸ ਨੂੰ ਕੇਵਲ ਤੰਦਰੁਸਤ ਹੀ ਨਹੀਂ ਕੀਤਾ, ਬਲਕਿ ਸਿੱਖੀ ਪ੍ਰਚਾਰਕ ਥਾਪਿਆ ਅਤੇ ਮਾਨਵਤਾ ਨੂੰ ਲਾਚਾਰਾਂ, ਬਿਮਾਰਾਂ ਅਤੇ ਸਮਾਜ ਵੱਲੋਂ ਤਿਰਸਕਾਰੇ ਲੋਕਾਂ ਦੀ ਸੇਵਾ ਲਈ ਪ੍ਰੇਰਿਤ ਕੀਤਾ ਡੰਡੀ। ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਪੂਰਕ ਬਣ ਕੇ ਧੰਨ ਗੁਰੂ ਨਾਨਕ ਦੇ ਗੁਰਮਤਿ ਪ੍ਰਚਾਰ ਨੂੰ ਘਰ ਘਰ ਪਹੁੰਚਾਉਣ ਦੇ ਉੱਦਮ ਕਰਨੇ ਚਾਹੀਦੇ ਹਨ ਡੰਡੀ। ਜੋਗੀਆਂ ਦੇ ਇਸ ਭੁਲੇਖੇ ਨੂੰ ਕਿ ਸੋਮ ਰਸ ਨਾਲ ਲਿਵ ਲੱਗਦੀ ਹੈ, ਸਤਿਗੁਰਾਂ ਨੇ ਆਸਾ ਰਾਗ।